ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕਰਮ ਵਾਲੀਆਂ ਕੱਚੀਆਂ ਨੇ। ਆਓ ਪੁੱਛ ਲੈਨੇ ਬਾਪੂ ਤੁਹਾਡੇ। ਆ ਜਾਓ ਬਾਪੂ ਜੀ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਵਧੀਆ ਜੀ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਪਾ ਜੀ।
ਤਹਿਸੀਲ ਨੇੜੇ ਪਿੰਡ
ਭਦੌੜ, ਨੈਣ ਵਾਲਾ, ਕੰਡਾ ਬੰਨਾ ਜੰਗੀਆਂ ਦੇ ਪਿੰਡ ਦੇ ਵਿਚਾਲੇ ਆ ਗਏ।
ਮੋਬਾਈਲ ਨੰਬਰ ਬੋਲ ਦਿਓ।
9855733687।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਜਮਾ।
ਠੀਕ ਆ।
ਤੇ ਸੂ ਵੀ ਪਊ 2 ਘੰਟੇ ਤੱਕ।
2 ਘੰਟਿਆਂ ਨੂੰ ਸੂ ਪਊ।
ਹਾਂ, ਤੇ ਠੰਡੀ ਠੁੰਡੀ ਪੂਰੀ।
ਤਿਆਰੀਆਂ ਚ ਹਨਾ। ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਲਓ,
ਕਿੰਨਾ ਕੁ ਰਿਕਾਰਡ ਆ ਦੁੱਧ ਦਾ?
ਦੁੱਧ ਚਾਹੀਦਾ 20 ਤੋਂ ਬਾਹਰ ਬਾਹਰ ਜੀ।
ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਚਵਾਈ ਚਵਾਈ ਬਾਈ ਕਹਿੰਦਾ ਪੂਰੀ ਚੰਗੀ ਨਿਕਲੂ, ਜਿਹੜੇ ਹਿਸਾਬ ਨਾਲ ਥਣ ਲੱਗਿਆ।
ਹਾਂ, ਪੂਰਾ ਵਧੀਆ ਜੀ, ਚਵਾਈ ਚੂਈ ਬਹੁਤ ਚੰਗੀ ਵੈੜ ਦੀ, ਪ੍ਰਿੰਟ ਵਾਲੀ ਵੈੜ ਹੈ।
ਪ੍ਰਿੰਟ ਵਾਲੀ ਆ, ਜਾਤ ਬਰੀਟ ਵਾਲੀ ਆ, ਥਣ ਲੇਵਾ ਇੱਕ ਨੰਬਰ ਆ, ਲੇਵਾ ਦੇਖੋ ਬਾਈ। ਤੇ 2 ਘੰਟਿਆਂ ਦਾ ਇਹਨੇ ਕਰਮ ਵਾਲੀ ਨੇ ਸੂ ਪੈਣਾ, ਕਿਉਂ ਵੱਟ ਜਾ ਕਰੀ ਜਾਂਦੀ ਬਈ, ਜਮਾ ਤਿਆਰੀਆਂ ਜਾਂ ਸੂਣ ਦੇ। ਖੋਲ ਦੇ ਬਾਪੂ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਬਰੀਟ ਚੰਗੀ ਆ, ਥਣ ਲੇਵਾ ਇੱਕ ਨੰਬਰ ਆ। ਫੇਸ ਬਿਊਟੀ ਦੇਖੋ ਬਈ, ਕਮਾਲ ਆ। ਫੇਸ ਬਿਊਟੀ ਬਹੁਤ ਚੰਗੀ ਆ। ਦੁੱਧ ਵੀ ਬਾਪੂ ਨੇ ਦੱਸਿਆ ਵੀ ਚੰਗਾ ਪਾ ਦੂ। ਬਰੀਡ ਚੈੱਕ ਕਰੋ ਬਈ, ਕੱਦ ਚੈੱਕ ਕਰੋ। ਠੰਡੀ ਠੁੰਡੀ ਫੁੱਲ ਆ ਨਾ ਬਾਪੂ?
ਹਾਂ ਜੀ ਹਾਂ,
ਤੇ ਲੇਵਾ ਦੇਖੋ, ਲੇਵੇ ਦੀ ਕੁਆਲਿਟੀ ਚੈੱਕ ਕਰੋ ਬਈ, ਬਹੁਤ ਸੋਹਣਾ ਆਰਡਰ। ਬਾਕੀ ਸੂੰਦੀ ਸੂੰਦੀ ਨੇ ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਥਣ ਬੜਾ ਕਮਾਲ ਦਾ, ਬਰੀਕੀ ਬਰੂਕੀ ਚ ਫੁੱਲ ਆ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਨੇ ਬਾਈ। ਤੇ ਕੀ ਮੁੱਲ ਆ ਬਾਪੂ ਜਾਇਜ਼ ਇਹਦਾ?
ਬਸ ਫੋਨ ਤੇ ਦੱਸ ਦਾਂਗੇ ਜੀ।
ਜਾਇਜ਼ ਹੀ ਹੋਊ।
ਹਾਂ ਹਾਂ ਹਾਂ, ਫਿਰ ਵੇਚਣ ਬੂਚਣ ਵਾਲਾ ਲੈ ਜਾਂਦਾ ਕੋਈ ਹੋਰ।
ਠੀਕ ਆ। ਮੁੱਲ ਆ ਬਾਪੂ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਚੰਗੀ ਬਹੁਤ ਆ ਵੈੜ, ਥਣ ਲੇਵੇ ਦੀ ਇੱਕ ਨੰਬਰ ਆ। ਲੈ ਨੇੜ ਤੋਂ ਚੈੱਕ ਕਰ ਲਓ, ਲੇਵੇ ਦੀ ਕੁਆਲਿਟੀ ਦੇਖੋ ਲੈ।
ਦੋਨਾਂ ਪਾਸੇ ਤੋਂ ਦਿਖਾ ਦਿਓ,
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਸ਼ਾਇਦ ਸੂੜ ਇੱਕੋ ਜੀ ਹੋ ਜਾਵਾਂ।
ਹਾਂ ਲੈ ਇਧਰੋਂ ਵੀ ਚੈੱਕ ਕਰ ਲਓ। ਲੈ ਕੋਈ ਭਾਲ ਨਹੀਂ ਐ, ਦੁੱਧ ਵਾਲਾ ਭਾਂਡਾ ਕਿ ਨਹੀਂ ਬਾਪੂ?
ਥਣ ਥੁਣ ਦਾ। ਹਾਂ ਜੀ ਹਾਂ, ਐ ਚਵਾਈ ਚੂਈ ਬਹੁਤ ਚੰਗੀ ਹੋ।
ਸਹੀ ਆ। ਅੱਗੇ 2 ਨੰਬਰ, ਕਿਹੜਾ ਸੂਆ?
ਸੂਆ ਦੂਜੇ ਹੈ ਜੀ, ਉਹ ਕੱਦ ਕੁੱਦ ਵੱਧ ਹੈ ਗਾਂ ਦਾ। ਕੱਦ ਤਾਂ ਮੇਰਾ 6 ਫੁੱਟ ਆ, ਮੈਥੋਂ ਬਸ ਫੁੱਟ ਕੀ ਥੱਲੇ ਕੱਦ ਇੰਨਾ ਇਹਦਾ।
ਸਹੀ ਗੱਲ ਆ। ਕਿੰਨੇ ਦਿਨਾਂ ਦੀ ਕੱਚੀ ਆ ਇਹ?
ਇਹ ਲੈ ਜੂ 5-4 ਦਿਨ ਜੀ।
ਠੀਕ ਆ। ਕੀ ਰਿਕਾਰਡ ਆ ਦੁੱਧ ਦਾ ਬਾਪੂ?
ਦੁੱਧ ਜੀ ਇਹ ਕੱਢੂਗੀ 25 ਤੋਂ ਬਾਹਰ ਬਾਹਰ ਚਾਹੀਦਾ ਕੱਦ ਦੇ ਹਿਸਾਬ ਨਾਲ।
ਖੋਲ ਦੇ, ਤੋਰ ਦਈਏ ਫਿਰ। ਠੰਡੀ ਸੀਲ ਦੇਖੋ, ਢਿੱਲ ਦੇਖੋ, ਢਿੱਲ ਬਹੁਤ ਪਈ ਆ, ਲੇਵਾ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ।
ਬਾਕੀ ਠੰਡੀ ਠੁੰਡੀ ਬਹੁਤ ਹੈ। ਲੈ
ਉਦੋਂ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲੈਣਾ। ਫੇਸ ਬੜਾ ਚੰਗਾ, ਚਮਕ ਚੰਗੀ ਆ, ਬਰੀਡ ਚੰਗੀ ਆ, ਥਣ ਲੇਵੇ ਦੀ ਸਾਫ ਸੁਥਰੀ ਆ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ। ਤੇ ਤੋਰਾ ਦੇਖੋ ਬਾਈ, ਦੁੱਧ ਦਾ ਰਿਕਾਰਡ ਵੀ ਬਾਪੂ ਨੇ ਚੰਗਾ ਦੱਸਿਆ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣੂਗੀ ਬਹੁਤ ਬਈ। ਜਿਹੜੇ ਹਿਸਾਬ ਨਾਲ ਵੈੜ ਦੀ ਤਿਆਰੀ ਹੈ ਨਾ, ਬਣੂਗੀ ਬਹੁਤ। ਢਿੱਲਾਂ ਬਹੁਤ ਪਈਆਂ ਹਜੇ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਤੇ ਦੁੱਧ ਵਾਲਾ ਪੀਸ ਆ, ਬਰੀਕੀ 'ਚ ਫੁੱਲ। ਮੁੱਲ ਇਹਦਾ ਹੀ ਫੋਨ ਤੇ ਹੋ ਜੂ?
ਹਾਂ ਜੀ, ਫੋਨ ਤੇ ਦਾ।
ਜਾਇਜ਼ ਹੀ ਹੋਊ ਬਾਪੂ?
ਹਾਂ ਜੀ, ਹਾਂ।
ਠੀਕ ਹੈ ਬਾਈ, ਮੁੱਲ ਆ ਬਾਈ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼ ਹੋ ਜਾਊਗਾ। ਤੇ ਕੱਦ ਵਾਲੀ ਵੈੜ ਆ, ਕੋਈ ਛੋਟੀ ਨਹੀਂ, ਫੁੱਲ ਕੱਦ ਆ, ਫੁੱਲ ਬਰੀਡ ਆ ਬਾਈ। ਤੇ ਕੱਚੀ ਕੱਚੀ ਆ, ਲੇਵਾ ਦੇਖੋ ਕਮਾਲ ਦਾ ਲੱਗਿਆ। ਮਗਰ ਮੂਹਰਲਾ ਲੇਵਾ ਸਾਹਮਣੇ ਕੈਮਰਾ ਮਾਰਦੇ ਆ ਨਾ, ਓਨਾ ਹੀ ਮਗਰ ਨੂੰ ਓਨਾ ਹੀ ਮੂਹਰ ਨੂੰ। ਤੇ ਨਾੜਾਂ ਨੂੜਾਂ ਦੇਖੋ ਲੈ, ਕਮਾਲ ਆ। ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਗੁਲਾਬੀ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ ਨਾੜਾਂ ਦੇਖੋ ਚਮਕਦੀਆਂ। ਬਣੂ ਬਹੁਤ ਨਾ ਬਾਪੂ?
ਹਾਂ, ਬਾਹਲੀ ਬਣੂ, ਕਾਢ ਕਾਢੀ ਥਣ ਤੋਂ ਬਹੁਤ ਚੰਗਾ ਲੱਗੇ।
ਸਹੀ ਗੱਲ। ਪਛਾਂ ਤੋਂ ਦੇਖੋ ਲੇਵਾ ਲੈ, ਕਮਾਲ।
ਲਓ ਜੀ।
ਬਣੂ ਬਹੁਤ, ਤਿਆਰੀ ਬਹੁਤ ਆ ਵੈੜ ਦੀ। ਤੇ ਇਧਰੋਂ ਵੀ ਲੇਵਾ ਚੈੱਕ ਕਰ ਲਓ, ਕਮਾਲ ਦਾ, ਵੱਡੀ ਨਾੜ ਨੂੜ ਬਹੁਤ ਚੰਗੀ ਆ। ਮੁੱਲ ਬਾਪੂ ਦੇ ਜਾਇਜ਼ ਹੀ ਹੁੰਦੇ ਆ, ਮੁੱਲ ਹੋ ਜਾਊਗਾ ਬਈ ਫੋਨ ਤੇ। ਨਗ ਸੀ ਬਾਪੂ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਪੂ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।